ਅਸਲਾਮ ਅਲੈਕੁਮ। ਉਮੀਦ ਕਰਨੀ ਹੈ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। CM Bhagwant Mann ਤੇ ਜਾਨਲੇਵਾ ਹਮਲਾ, ਬਿਕਰਮ ਸਿੰਘ ਮਜੀਠੀਆ ਤੇ ਸੁਖਬੀਰ ਸਿੰਘ ਬਾਦਲ ਦੀ ਸਾਜ਼ਿਸ਼ ਕਿਸ ਤਰ੍ਹਾਂ ਨਾਕਾਮ ਹੋਈ, ਇਸ ਦੇ ਬਾਰੇ ਮੁਕੰਮਲ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਚੱਲ ਕੇ ਵੀਡੀਓ ਵੇਖਣੇ, ਫਿਰ ਕਰਨੀ ਉਸ ਤੇ ਵਿਚਾਰ।
ਬਹੁਤ ਵੱਡੀ ਖਬਰ ਆ, ਜਿਵੇਂ ਕਿ ਪੰਜਾਬ ਦੇ ਮੁੱਖ ਮੰਤਰੀ ਤੇ ਜਾਨਲੇਵਾ ਹਮਲਾ ਔਰ ਦੂਜੇ ਪਾਸੇ ਪੰਜਾਬ ਦੇ ਅੰਦਰ ਬਿਕਰਮ ਸਿੰਘ ਮਜੀਠੀਆ ਤੇ ਜਿਹੜੇ ਸੁਖਬੀਰ ਸਿੰਘ ਬਾਦਲ ਨੇ, ਇਹਨਾਂ ਨੇ ਸਾਜ਼ਿਸ਼ ਕਿਵੇਂ ਰਚੀ ਸੀ, ਪੂਰੀ ਕਹਾਣੀ, ਪੂਰੀ ਖਬਰ ਤੁਹਾਡੇ ਸਾਹਮਣੇ ਧਰਾਂਗੇ। ਕਿਉਂਕਿ ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ ਪੰਦਰਾਂ ਅਗਸਤ ਵਾਲੇ ਦਿਨ ਪਹਿਲਾਂ ਵੀ ਇੱਕ ਧਮਕੀ ਆਉਂਦੀ ਆ ਪੰਜਾਬ ਦੇ ਮੁੱਖ ਮੰਤਰੀ ਨੂੰ ਕਿ ਅਸੀਂ ਤੈਨੂੰ ਤਿਰੰਗਾ ਨਹੀਂ ਫਹਿਰਾਉਣ ਦਿੰਦੇ। ਦਰਅਸਲ ਦੇ ਵਿੱਚ ਇਹ ਵੀ ਗੱਲ ਜਿਹੜੀ ਤਿਰੰਗੇ ਦੇ ਨਾਲ ਜੁੜੀ ਹੋਈ ਆ ਤੇ ਇਹਨਾਂ ਬਾਦਲਾਂ ਤੇ ਇਹਨਾਂ ਮਜੀਠੀਏ ਦੇ ਨਾਲ ਜੁੜੀ ਹੈ, ਕਿਉਂਕਿ ਗੱਲ ਅਮਰੀਕਾ ਦੇ ਵਿੱਚ ਬੈਠੇ ਗੁਰਪਤਵੰਤ ਸਿੰਘ ਪੰਨੂ ਦੇ ਨਾਲ ਵੀ ਜੁੜਦੀ ਹੈ। ਇਹ ਜਿਹੜੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਔਰ ਦੂਜੇ ਪਾਸੇ ਜਿਹੜਾ ਇਹਨਾਂ ਦਾ ਬਿਕਰਮ ਸਿੰਘ ਮਜੀਠੀਆ, ਇਹ ਤਾੜ-ਤਾੜ ਬੋਲਦੇ ਸੀ, ਕਹਿੰਦੇ ਜੀ ਪੰਜਾਬ ਦੇ ਮੁੱਖ ਮੰਤਰੀ ਤੋਂ ਬਦਲਾ ਲੈਣਾ ਹੈ। ਇਹ ਪੰਜਾਬ ਦੇ ਲੋਕਾਂ ਨੇ ਇਹਨਾਂ ਦੇ ਮੂੰਹ ਦੇ ਵਿੱਚੋਂ ਸਾਰੇ ਬਿਆਨ ਸੁਣੇ ਨੇ। ਇਹਨਾਂ ਦੀ ਜਿਹੜੀ ਹਰਸਿਮਰਤ ਕੌਰ ਬਾਦਲ ਹੈ, ਉਹ ਵੀ ਕਹਿੰਦੀ ਸੀ, ਭਗਵੰਤ ਮਾਨ ਨੂੰ ਕਿਹਾ ਸੀ, ਕਹਿੰਦੀ ਜੇਕਰ ਬਿਕਰਮ ਮਜੀਠੀਆ ਬਾਹਰ ਆ ਗਿਆ ਤੇ ਫੇਰ ਤੂੰ ਪੰਜਾਬ ਛੱਡ ਕੇ ਨਾ ਭੱਜੀ, ਆਸਟ੍ਰੇਲੀਆ, ਅਮਰੀਕਾ, ਕੈਨੇਡਾ, ਬਾਹਰਲੇ ਮੁਲਕ ਨੂੰ ਨਾ ਭੱਜੀ, ਪੰਜਾਬ ਦੇ ਵਿੱਚ ਰਹੀਂ। ਕਿਉਂ ਕਹਿੰਦੇ ਸੀ? ਉਹਨਾਂ ਨੂੰ ਪਤਾ ਸੀ ਕਿ ਪੰਜਾਬ ਦੇ ਅੰਦਰ ਬਹੁਤ ਸਾਰੇ ਸਾਡੇ ਤਿਉਹਾਰ ਮਨਾਏ ਜਾਂਦੇ ਨੇ। ਅਕਸਰ ਤੁਸੀਂ ਜਾਣਦੇ ਹੋ ਕਿ ਪੂਰੇ ਦੇਸ਼ ਭਰ ਦੇ ਵਿੱਚ ਤਿਰੰਗਾ ਫਹਿਰਾਉਣ ਦੀ ਇੱਕ ਬਹੁਤ ਵੱਡੀ ਇੱਕ ਰਸਮ ਹੈ, ਜਿਹੜਾ ਕਿ ਇੱਕ ਇੱਕ ਸਟੇਟ ਆਪਣੇ ਆਪਣੇ ਰਿਵਾਜ ਦੇ ਨਾਲ ਤਿਰੰਗਾ ਫਹਿਰਾਉਂਦੇ ਨੇ। ਤਾਂ ਹੁਣ ਪੰਜਾਬ ਦੇ ਮੁੱਖ ਮੰਤਰੀ ਤੇ ਜਿਹੜੇ ਹਮਲਾ ਕਰਨ ਵਾਲੇ ਲੋਕ ਸੀ, ਉਹਨਾਂ ਨੂੰ ਦਰਅਸਲ ਦੇ ਵਿੱਚ ਕਾਬੂ ਕਰ ਲਿਆ ਗਿਆ। ਕੌਣ ਨੇ ਉਹ, ਮਾਮਲਾ ਕੀ ਹੈ, ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਗੁਰਪਤਵੰਤ ਸਿੰਘ ਪੰਨੂ ਕੀ ਕਹਿ ਰਹੇ ਨੇ ਭਗਵੰਤ ਮਾਨ ਨੂੰ ਔਰ ਇਹਨਾਂ ਬਾਦਲਾਂ ਤੇ ਮਜੀਠੀਏ ਦੇ ਸੰਪਰਕ ਦੇ ਵਿੱਚ ਉਹ ਆਤੰਕਵਾਦੀ ਕਿਵੇਂ ਆਉਂਦੇ ਆ, ਸੁਣੋ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ ਅਗਲੀ ਅਪਡੇਟ ਮੈਂ ਤੁਹਾਡੇ ਨਾਲ ਜਿਹੜੀ ਸਾਂਝੀ ਕਰੂੰਗਾ, ਉਹ ਤੁਹਾਡੇ ਹੋਸ਼ ਉਡਾ ਦੇਣ ਵਾਲੀ ਹੈ, ਕਿਉਂਕਿ ਇੱਥੇ ਗੁਰਪਤਵੰਤ ਸਿੰਘ ਪੰਨੂ ਅਮਰੀਕਾ ਦੇ ਵਿੱਚ ਬੈਠੇ ਆ, ਸਾਰੇ ਜਾਣਦੇ ਨੇ, ਪਰ ਜਿਹੜੇ ਲੋਕ ਇਹਨਾਂ ਨੇ ਭੇਜੇ ਸੀ ਉਹ ਲੋਕ ਗ੍ਰਿਫਤਾਰ ਕਰ ਲਏ ਗਏ ਨੇ। ਔਰ ਬਿਕਰਮ ਮਜੀਠੀਆ, ਸੁਖਬੀਰ ਸਿੰਘ ਬਾਦਲ ਔਰ ਇਹਨਾਂ ਦੀ ਹਰਸਿਮਰਤ ਕੌਰ ਬਾਦਲ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਨੂੰ ਸ਼ਰੇਆਮ ਧਮਕੀਆਂ ਦਿੰਦੇ ਨੇ, ਉਹਨਾਂ ਦੇ ਵੀ ਸਕੰਜਾ। ਸੁਣੋ।
ਪੰਦਰਾਂ ਅਗਸਤ ਕਿਸੇ ਨਾਲ ਸਾਡੀ ਕੋਈ ਵੈਰ ਨਹੀਂ ਹੈ ਪੰਜਾਬ ਵਾਲਿਓ। ਟ੍ਰੇਨਾਂ ਦੇ ਵਿੱਚ ਖਾਲਿਸਤਾਨ ਦੀ ਨਿਸ਼ਾਨਦੇਹੀ ਹੋਏਗੀ।
ਖਾਲਿਸਤਾਨੀ ਪੱਖੀ ਸੰਗਠਨ ਸਿੱਖ ਫਾਰ ਜਸਟਿਸ ਦੇ ਅੱਤਵਾਦੀ ਗੁਰਪਤਵੰਤ ਸਿੰਘ ਪੰਨੂ ਆਪਣੇ ਸਾਥੀ ਜਸ਼ਨਪ੍ਰੀਤ ਸਿੰਘ ਦੇ ਕਥਿਤ ਮੁਕਾਬਲੇ ਤੇ ਗੁੱਸੇ 'ਚ ਨੇ। ਪੰਨੂ ਨੇ ਇੱਕ ਵੀਡੀਓ ਜਾਰੀ ਕਰਕੇ ਦਾਅਵਾ ਕੀਤਾ ਹੈ ਕਿ ਲੋਕਾਂ ਨੂੰ ਪੰਦਰਾਂ ਅਗਸਤ ਨੂੰ ਦਿੱਲੀ ਜਾਣ ਵਾਲੀਆਂ ਰੇਲ ਗੱਡੀਆਂ ਦੇ ਵਿੱਚ ਯਾਤਰਾ ਨਹੀਂ ਕਰਨੀ ਚਾਹੀਦੀ। ਵੀਡੀਓ ਦੇ ਵਿੱਚ ਉਸਨੇ ਸਿੱਧੇ ਤੌਰ ਤੇ ਪੰਜਾਬ ਦੇ ਮੁੱਖ ਮੰਤਰੀ ਮਾਨ ਤੇ ਨਿਸ਼ਾਨਾ ਸਾਧਿਆ ਹੈ ਤੇ ਕਿਹਾ ਹੈ ਕਿ ਮਾਨ ਸਰਕਾਰ ਨੇ ਖਾਲਿਸਤਾਨੀ ਸਮਰਥਕਾਂ ਵਿਰੁੱਧ ਪਹਿਲੀ ਗੋਲੀ ਚਲਾਈ ਹੈ ਅਤੇ ਗੋਲੀ ਦਾ ਜਵਾਬ ਗੋਲੀ ਦੇ ਨਾਲ ਦਿੱਤਾ ਜਾਵੇਗਾ।
ਤਾਂ ਸੁਣ ਲਿਆ ਪੰਜਾਬ ਵਾਲੇ, ਇਹ ਜਿਹੜਾ ਪੰਨੂ ਹੈ, ਪਹਿਲਾਂ ਤੁਹਾਨੂੰ ਇਹਦੀ ਸਟੋਰੀ ਦੱਸਦੇ ਹਾਂ। ਪੰਜਾਬ ਦੇ ਅੰਦਰ ਬਹੁਤੇ ਸਾਡੇ ਸਿੱਖ ਸਮਾਜ ਦੇ ਲੋਕ ਉਹਨੂੰ ਆਪਣਾ ਚਹੇਤਾ, ਆਪਣਾ ਗੁਰੂ ਵੀ ਮੰਨਦੇ ਨੇ, ਪਰ ਦਰਅਸਲ ਦੇ ਵਿੱਚ ਜਿਹੜਾ ਬੰਦਾ ਪੰਜਾਬ ਨੂੰ ਅੱਗ ਲਾਉਣੀ ਚਾਹੁੰਦਾ, ਪੰਜਾਬ ਨੂੰ ਚਾਰੇ ਪਾਸਿਆਂ ਤੋਂ ਲਾਂਬੂ ਲਾਉਣਾ ਚਾਹੁੰਦਾ। ਦੇਖੋ, ਭਗਵੰਤ ਮਾਨ ਮੁੱਖ ਮੰਤਰੀ ਕਿਹਨੇ ਬਣਾਇਆ? ਸਾਡੇ ਹੀ ਪੰਜਾਬੀਆਂ ਨੇ। ਤੇ ਅੱਜ ਜਿਹੜੇ ਕੁਝ ਲੋਕ ਉਹਨਾਂ ਦੇ ਹੱਕ ਵਿੱਚ ਬੋਲਦੇ ਨੇ ਕਿ ਭਾਈ ਪੰਨੂ ਆ ਜਿਹੜਾ ਉਹ ਸਹੀ ਕਰ ਰਿਹਾ, ਪਰ ਨਹੀਂ, ਕਿਸੇ ਦੀ ਜਾਨ ਲੈਣ ਦਾ ਹੱਕ ਕਿਸੇ ਨੂੰ ਹੈ ਨਹੀਂ ਹੈਗਾ। ਤੇ ਫੇਰ ਪੰਜਾਬ ਦੇ ਮੌਜੂਦਾ ਮੁੱਖ ਮੰਤਰੀ ਨੂੰ ਜਾਨੋਂ ਮਾਰਨ ਦੀ ਧਮਕੀ ਦਿੰਦੇ ਨੇ, ਤੇ ਸਾਡੇ ਪੰਜਾਬ ਦੇ ਵਿੱਚੋਂ ਨਵੀਂ ਪੀੜ੍ਹੀ ਦੇ ਲੋਕ ਇਹਨਾਂ ਦੇ ਮਗਰ ਲੱਗ ਜਾਂਦੇ ਆ, ਕਹਿੰਦੇ ਜੀ ਅਸੀਂ ਤਿਆਰ ਆ, ਅਸੀਂ ਤਿਆਰ ਬਰ ਤਿਆਰ ਆ ਭਗਵੰਤ ਮਾਨ ਨੂੰ ਮਾਰਨ ਦੇ ਲਈ। ਪਰ ਨਹੀਂ, ਕਿਉਂਕਿ ਉਹ ਸਾਡੇ ਹੀ ਚੁਣਿਆ ਹੋਇਆ ਨੁਮਾਇੰਦਾ, ਸਾਡੇ ਹੀ ਪੰਜਾਬ ਦਾ। ਪਰ ਜਿਹੜੇ ਉਹ ਬਗਾਨੇ ਮੁਲਕਾਂ ਦੇ ਵਿੱਚ ਬੈਠ ਕੇ ਆਪਣਾ ਤੀਰ ਚਲਾਉਣਾ ਚਾਹੁੰਦੇ ਨੇ ਜਾਂ ਆਪਣੀ ਗੰਦੀ ਸ਼ਬਦਾਵਲੀ ਦੇ ਨਾਲ ਸਾਡੇ ਪੰਜਾਬ ਨੂੰ ਵਿਗਾੜਨਾ ਚਾਹੁੰਦੇ ਨੇ। ਪਹਿਲੇ ਹੀ ਪੰਜਾਬ ਬੜੀ ਦਲਦਲ ਦੇ ਵਿੱਚ ਸੱਟਿਆ ਇਹਨਾਂ ਬਿਕਰਮ ਤੇ ਇਹਨਾਂ ਮਜੀਠੀਆ ਨੇ, ਜਿਹੜਾ ਕਿ ਅੱਜ ਤੱਕ ਮਾਵਾਂ ਰੋ ਰਹੀਆਂ ਨੇ, ਇਹਨਾਂ ਨੂੰ ਪਿੱਟ ਰਹੀਆਂ ਬਾਦਲਾਂ ਤੇ ਇਹਨਾਂ ਮਜੀਠੀਆਂ ਨੂੰ। ਪਰ ਦਰਅਸਲ ਦੇ ਵਿੱਚ ਕਹਾਣੀ ਕੀ ਹੈ, ਰਚੀ ਕਿਹਨੇ ਹੈ? ਸੁਖਬੀਰ ਸਿੰਘ ਬਾਦਲ, ਬਿਕਰਮ ਸਿੰਘ ਮਜੀਠੀਆ, ਕਿਉਂਕਿ ਇਹ ਲੋਕ ਸ਼ਰੇਆਮ ਪੰਜਾਬ ਦੇ ਮੁੱਖ ਮੰਤਰੀ, ਪੰਜਾਬ ਦੇ ਡੀਜੀਪੀ, ਪੂਰੇ ਪੰਜਾਬ ਦੇ ਅਫਸਰ ਤੇ ਪੰਜਾਬ ਦੇ ਪ੍ਰਸ਼ਾਸਨ ਨੂੰ ਸ਼ਰੇਆਮ ਧਮਕੀ ਦਿੰਦਾ ਇਹ ਪਰਿਵਾਰ। ਜੁਰਤ ਕੀ ਹੈ ਇਹਨਾਂ ਦੀ, ਜਦੋਂ ਕਿ ਸੱਤਾ ਦੇ ਵਿੱਚ ਹੈ ਨਹੀਂ? ਮੌਜੂਦਾ ਮੁੱਖ ਮੰਤਰੀ ਨੂੰ ਧਮਕੀ ਦੇਣੀ, ਪੰਜਾਬ ਦੇ ਡੀਜੀਪੀ ਨੂੰ ਧਮਕੀ ਦੇਣੀ, ਇੱਕ ਬਹੁਤ ਵੱਡਾ ਰੁਤਬਾ ਇਹਨਾਂ ਲੋਕਾਂ ਦਾ। ਤਾਂ ਪਰ ਪੰਜਾਬ ਦੇ ਲੋਕ ਜਾਣਦੇ ਆ ਕਿ ਹੁਣ ਇਹ ਮਿੱਟੀ ਦੇ ਵਿੱਚ ਮਿਲ ਚੁੱਕੇ ਨੇ। ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਸਾਡੇ ਪੰਜਾਬ ਦਾ ਬੱਚਾ ਬੱਚਾ ਇਕਜੁੱਟ ਨਾ ਹੋਇਆ, ਇਹ ਜਿਹੜੇ ਪੰਜਾਬ ਦੇ ਅੰਦਰ ਬੈਠੇ ਅੰਗਰੇਜ਼ ਨੇ, ਇਹ ਕਾਲੇ ਜਿਹੜੇ ਸੁਖਬੀਰ ਸਿੰਘ ਬਾਦਲ ਕੇ ਨੇ ਤੇ ਆ ਮਜੀਠੀਏ ਵਰਗੇ ਅੰਗਰੇਜ਼ ਨੇ, ਬਾਹਰਲੇ ਮੁਲਕਾਂ ਦੇ ਵਿੱਚ ਇਹਨਾਂ ਦੀਆਂ ਪ੍ਰਾਪਰਟੀਆਂ ਇਹਨਾਂ ਦੇ ਹੱਥੇ ਨੇ, ਉੱਥੋਂ ਚੱਲਦੀ ਹੈ ਗੇਮ। ਇਹ ਭਗਵੰਤ ਮਾਨ ਨੂੰ ਨਹੀਂ ਜਰਦੇ। ਕਹਿੰਦੇ ਜੀ ਆਮ ਘਰ ਦਾ ਇੱਕ ਛੋਟੇ ਜਿਹੇ ਘਰ ਦਾ ਮੁੰਡਾ ਕਹਿੰਦੇ ਜੀ ਮੁੱਖ ਮੰਤਰੀ ਬਣ ਗਿਆ। ਤੇ ਹੁਣ ਇਹਨਾਂ ਦੇ ਮਿਰਚਾਂ ਲੜਦੀਆਂ ਨੇ, ਜਦੋਂ ਪੱਚੀ ਸਾਲ ਤੱਕ ਇਹਨਾਂ ਨੇ ਪੰਜਾਬ ਲੁੱਟਿਆ, ਜਿਨ੍ਹਾਂ ਦੇ ਵਿੱਚ ਲੁੱਟਣ ਦੇ ਵਿੱਚ ਇੱਕ ਭਗਵੰਤ ਮਾਨ ਵੀ ਸ਼ਾਮਲ ਸੀ। ਭਗਵੰਤ ਮਾਨ ਨੂੰ ਵੀ ਲੁੱਟਿਆ ਗਿਆ, ਅਸੀਂ ਲੁੱਟੇ ਗਏ ਆ ਪੰਜਾਬੀ ਸਾਰੇ, ਉਹਨਾਂ ਦੇ ਵਿੱਚ ਇੱਕ ਭਗਵੰਤ ਮਾਨ ਵੀ ਸੀ।
ਸੋ ਹੁਣ ਜਿਹੜਾ ਭਗਵੰਤ ਮਾਨ, ਇਹਨਾਂ ਤੋਂ ਜਰਿਆ ਨਹੀਂ ਜਾ ਰਿਹਾ ਯਾਰ। ਕਹਿੰਦੇ ਜੀ ਆਮ ਜੇ ਘਰ ਦਾ ਬੰਦਾ ਐਡੀ ਵੱਡੀ ਕੁਰਸੀ ਤੇ ਕਿਵੇਂ ਬਹਿ ਜੂਗਾ? ਇਹ ਪੰਜਾਬ ਤਾਂ ਸਾਡਾ ਸੀ, ਅਸੀਂ ਲੁੱਟਣਾ ਸੀ, ਸਾਡੇ ਪਹਿਲਾਂ ਤੋਂ ਅਸੀਂ ਲੁੱਟਦੇ ਆ ਰਹੇ ਹਾਂ। ਸਾਡੇ ਪੁੱਤ ਪੜੋਤੇ, ਸਾਡੇ ਦੋਹਤੇ, ਪਤਾ ਨਹੀਂ ਕਿਹੜੇ ਕਿਹੜੇ ਕਹਿੰਦੇ ਜੀ ਉਹਨਾਂ ਨੇ ਪੰਜਾਬ ਲੁੱਟਣਾ। ਤੇ ਬਿਕਰਮ ਸਿੰਘ ਮਜੀਠੀਆ ਇਹਨਾਂ ਦਾ ਮੇਨ ਮੁੱਖ ਜਿਹੜਾ ਕਿ ਤਸਕਰ ਸੀ, ਮਾਸਟਰਮਾਈਂਡ ਸੀ ਪੰਜਾਬ ਨੂੰ ਬਰਬਾਦ ਕਰਨ ਦੇ ਲਈ, ਪੰਜਾਬ ਦੀ ਨਵੀਂ ਪੀੜ੍ਹੀ ਨੂੰ ਨਸ਼ਾ ਛਕਾਉਣ ਦੇ ਲਈ। ਤੇ ਉੱਤੋਂ ਕਹਿੰਦੇ ਜੀ ਉਹ ਤਾਂ ਨਾਮ ਜਪ ਕੇ ਪੈਂਦਾ ਜੀ। ਉਹ ਕੋਈ ਨਾਮ ਨਹੀਂ ਪੰਜਾਬ ਵਾਲਿਓ, ਇਹ ਤਾਂ ਸਿਰਫ ਚਿੱਟੇ ਦੀ ਕਹਾਣੀ ਬਣਾਉਂਦਾ ਰਹਿੰਦਾ, ਨੀਂਦ ਆ ਜਾਂਦੀ ਹੈ ਵੀ ਭਾਈ ਐਡਾ ਵੱਡਾ ਸਮਰਾਜ ਖੜਾ ਕੀਤਾ, ਮਸਾਂ ਲੋਕਾਂ ਨੂੰ ਚਿੱਟੇ ਤੇ ਲਾਇਆ। ਅੱਜ ਉਹ ਲੋਕ ਭਗਵੰਤ ਮਾਨ ਨੇ ਜਗਾਤੇ ਨੇ, ਨਸ਼ਾਬੰਦੀ ਕਰ ਦਿੱਤੀ ਹੈ, ਕਿਉਂਕਿ ਨਸ਼ੇ ਤੇ ਪੂਰੀ ਤਰ੍ਹਾਂ ਬੰਦੀ ਲੱਗ ਚੁੱਕੀ ਹੈ। ਇਹ ਗੱਲ ਤੈਅ ਹੈ ਕਿ ਪੰਜਾਬ ਦੇ ਪਿੰਡਾਂ ਸ਼ਹਿਰਾਂ ਦੇ ਵਿੱਚ ਚਿੱਟਾ ਨਹੀਂ ਹੈ ਇਸ ਵਕਤ। ਕੀ ਕਹਿਣਾ, ਕੋਈ ਟਾਵਾਂ ਟੱਲਾ ਕੇਸ ਆਉਂਦਾ ਹੋਵੇ, ਉਸ ਤੇ ਵੀ ਸਰਕਾਰ ਕੰਮ ਕਰ ਰਹੀ ਹੈ। ਪਰ ਹੁਣ ਗੱਲ ਉਹੀ ਕਰਨੀ ਚਾਹੀਦੀ ਹੈ ਜਿਹੜੀ ਤੁਹਾਡੇ ਅੱਖਾਂ ਦੇ ਸਾਹਮਣੇ, ਨਹੀਂ ਤਾਂ ਫਿਰ ਇਹ ਸਮਝਾਂਗੇ ਕਿ ਭਾਈ ਸਾਡੀ ਵੀ ਜ਼ਮੀਰ ਮਰੀ ਹੈ। ਕਿਉਂਕਿ ਜੇਕਰ ਭਗਵੰਤ ਮਾਨ ਜਦੋਂ ਗਲਤ ਸੀ, ਲੱਗਦਾ ਸੀ ਲੋਕਾਂ ਨੂੰ ਸ਼ੁਰੂਆਤ ਦੇ ਵਿੱਚ, ਤਾਂ ਲੋਕ ਕਹਿੰਦੇ ਸੀ ਕਿ ਭਗਵੰਤ ਮਾਨ ਸਰਕਾਰ ਮਾੜੀ ਹੈ। ਅੱਜ ਭਗਵੰਤ ਮਾਨ ਦੇ ਹੱਕ ਵਿੱਚ ਉਹ ਲੋਕ ਖੜੇ ਨੇ ਜਿਹੜੇ ਲੋਕ ਭਗਵੰਤ ਮਾਨ ਨੂੰ ਕੱਲ ਗਾਲਾਂ ਕੱਢਦੇ ਸੀ। ਤਾਂ ਹੁਣ ਮੈਂ ਇੱਥੇ ਇੱਕ ਗੱਲ ਕਹਿਣੀ ਚਾਹੂੰਗਾ, ਬਹੁਤੇ ਸਾਥੀ ਕਹਿ ਦਿੰਦੇ ਯਾਰ ਭਗਵੰਤ ਮਾਨ ਦੇ ਹੱਕ 'ਚ ਬੋਲਦੇ ਨੇ, ਪਤਾ ਨਹੀਂ ਵਿਕੇ ਹੋਣਗੇ। ਨਹੀਂ, ਇੰਨੇ ਵੱਡੇ ਪੱਧਰ ਦੇ ਉੱਤੇ ਕਿਸੇ ਦੀ ਕੋਈ ਗੱਲਬਾਤ ਨਹੀਂ ਹੈ, ਪਰ ਅਸਲੀ ਮਰਦ, ਅਸਲੀ ਇਨਸਾਨ ਉਹੀ ਹੈ ਜਿਹੜਾ ਸੱਚੀ ਗੱਲ ਕਰੇ, ਕਿਉਂਕਿ ਆਪਣਾ ਹੀ ਬਣਾਇਆ ਹੋਇਆ ਬੰਦਾ, ਕੋਈ ਬਾਹਰੋਂ ਨਹੀਂ ਬਣਾ ਕੇ ਗਿਆ। ਸੋ ਹੁਣ ਪੰਜਾਬੀਆਂ ਨੂੰ ਅਪੀਲ ਹੈ, ਵੱਧ ਤੋਂ ਵੱਧ ਸੱਚ ਦਾ ਸਾਥ ਦੇਣਾ, ਚਾਹੇ ਉਹ ਭਗਵੰਤ ਮਾਨ ਖੜਾ ਸਾਹਮਣੇ, ਚਾਹੇ ਉਹਦੀ ਥਾਂ ਤੇ ਕੋਈ ਹੋਰ ਖੜਾ, ਸੱਚ ਨਾਲ ਖੜਨਾ। ਤਾਂ ਠੀਕ ਆ ਪੰਜਾਬ ਵਾਲੇ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।